ਇਹ ਪਿੰਡ ਕਾਲੇਵਾਲ ਦੀ ਇੱਕ ਘਟਨਾ ਹੈ। ਮਾਤਾ ਦੇ ਨਿਉਲਾ ਚੁੰਬੜ ਗਿਆ ਅੱਖ ਨੂੰ, ਅੱਖ ਕੱਟ ਖਾਣ ਲੱਗਿਆ ਸੀ। ਇਹ ਮਾਤਾ ਦੇ ਮਗਰ ਨਿਉਲਾ ਪਿਆ ਹੋਇਆ ਸੀ ਤੇ ਚੁੰਬੜ ਗਿਆ ਤੇ ਮਾਤਾ ਡਿੱਗ ਪਈ ਤੇ ਫਿਰ ਲੋਕਾਂ ਨੇ, ਆਂਢ ਗੁਆਂਢਾਂ ਨੇ ਇਕੱਠੇ ਹੋ ਕੇ ਉਹ ਨਿਉਲੇ ਨੂੰ ਪੈਰਾਂ ਨਾਲ ਦੱਬ ਲਿਆ ਤੇ ਮਾਤਾ ਨੂੰ ਉਹਦੇ ਪਕੜ ਚੋਂ ਛਡਾਇਆ। ਅਤੇ ਫਿਰ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਕਿ ਨਿਉਲੇ ਨੇ ਉਹਨਾਂ ਦੀ ਮਾਤਾ ਤੇ ਹਮਲਾ ਕੀਤਾ ਤੇ ਘਰਦਿਆਂ ਨੇ ਆ ਕੇ ਨਿਉਲੇ ਨੂੰ ਮੌਕੇ ਤੇ ਮਾਰ ਦਿੱਤਾ। ਇਹਦੇ ਪਹਿਲੀ ਵਾਰ ਅਜਿਹੀ ਘਟਨਾ ਦੇਖਣ ਨੂੰ ਮਿਲੀ ਹੈ ਕਿ ਇੱਕ ਨਿਉਲੇ ਨੇ ਇਨਸਾਨ ਦੇ ਉੱਤੇ ਹਮਲਾ ਕੀਤਾ। ਇਹ ਗੱਲਾਂ ਸੁਣਦੇ ਹੁੰਦੇ ਸੀ ਕਿ ਨਿਉਲਾ ਹਮਲਾ ਕਰ ਦਿੰਦਾ ਤੇ ਇਹ ਪਹਿਲੀ ਵਾਰ ਆ ਇਹ ਦੇਖਣ ਵਿੱਚ ਆਇਆ ਕਿ ਮਾਤਾ ਆਪਣੇ ਘਰ ਦੇ ਵਿੱਚੋਂ ਬਾਹਰ ਨਿਕਲਦੀ ਹੈ ਤੇ ਨਿਉਲਾ ਉਹਦੇ ਮਗਰ ਭੱਜ ਕੇ ਜਾਂਦਾ ਤੇ ਮਾਤਾ ਉਹਨੂੰ ਟੱਕਰ ਦਿੰਦੀ ਹੈ ਤੇ ਅਵੇਸਲੀ ਹੋ ਕੇ ਜਦੋਂ ਆਪਣੇ ਦਰਵਾਜ਼ੇ ਕੋਲ ਪਹੁੰਚਦੀ ਆ ਤਾਂ ਉਹ ਪਿੱਛੋਂ ਫਿਰ ਇੱਕਦਮ ਹਮਲਾ ਕਰਦਾ, ਉਹ ਮਾਤਾ ਡਿੱਗ ਪੈਂਦੀ ਹੈ ਤੇ ਫਿਰ ਉਹ ਉਹਦੀ ਅੱਖ ਤੇ ਝਪਟਾ ਮਾਰਦਾ ਤੇ ਅੱਖ ਦੇ ਵਿੱਚੋਂ ਬੁਰਕ ਕੱਢ ਲੈਂਦਾ। ਉਹ ਰੌਲਾ ਪਾਉਂਦੀ ਹੈ ਤੇ ਇੱਕ ਬੱਚਾ ਵਿਦਿਆਰਥੀ ਸਕੂਲ ਦਾ, ਉਹ ਡਰ ਕੇ ਭੱਜ ਜਾਂਦਾ ਤੇ ਆਂਢੀ ਗੁਆਂਢੀ ਇਕੱਠੇ ਹੁੰਦੇ ਨੇ ਤੇ ਉਹ ਮੌਕੇ ਤੋਂ ਨਿਉਲੇ ਦੀ ਪਕੜ ਚੋਂ ਮਾਤਾ ਨੂੰ ਛੁਡਾਉਂਦੇ ਨੇ ਤੇ ਮਾਤਾ ਦੇ ਅੱਖ ਦੇ ਵਿੱਚੋਂ ਬੁਰਕ ਮਾਸ ਦਾ ਉਹ ਲੈ ਗਿਆ ਸੀ, ਖਾ ਗਿਆ ਸੀ ਤੇ ਅੱਖ ਬਚ ਗਈ ਹੈ। ਮਾਤਾ ਇਸ ਟਾਈਮ ਹਸਪਤਾਲ ਦਾਖਲ ਹੈ ਤੇ ਲੋਕਾਂ ਵਿੱਚ ਇਹ ਬੜਾ ਭੈ ਪਾਇਆ ਜਾ ਰਿਹਾ ਕਿ ਨਿਉਲਾ ਆਮ ਸੁਣਦੇ ਹੁੰਦੇ ਸੀ ਕਿ ਵੀ ਇਹ ਸੱਪ ਨੂੰ ਹੀ ਖਾਂਦਾ ਤੇ ਪਰ ਇਹ ਇਨਸਾਨ ਤੇ ਹਮਲਾ ਕਰਨਾ ਬੜੀ ਫਿਕਰਮੰਦੀ ਵਾਲੀ ਗੱਲ ਆ। ਤੇ ਲੋਕਾਂ ਨੂੰ ਚਾਹੀਦਾ ਕਿ ਉਹ ਆਪਣੇ ਬੱਚਿਆਂ ਨੂੰ ਤੇ ਆਪਣੇ ਆਪ ਨੂੰ ਖੁਦ ਨੂੰ ਸੇਫ ਰੱਖ ਕੇ ਚੱਲਣ ਤੇ ਆਸਾ ਪਾਸਾ ਧਿਆਨ ਨਾਲ ਰੱਖਣ ਤੇ ਅਜਿਹੀ ਘਟਨਾ ਤੋਂ ਬਚਾਅ ਹੋ ਸਕੇ। ਇੱਕ ਨਿਉਲੇ ਨੇ ਮਾਤਾ ਦੇ ਉੱਪਰ ਹਮਲਾ ਕਰਨਾ ਬੜਾ ਹੀ ਦੁਖਦਾਈ ਘਟਨਾ ਹੈ।
ਛੋਟਾ ਛੋਟਾ, ਹੌਲੀ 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 ਹੌਲੀ। ਪਤਾ ਨਹੀਂ, ਮੈਂ ਤਾਂ ਖਾਲੀ ਨਿਆਣੇ ਨੇ ਮਾਰ ਛੱਡਿਓ ਨਾ ਹੁਣ ਇਹਨੂੰ। ਮੈਂ ਤਾਂ ਕਿਹਾ ਵੀ ਨਿਆਣੇ ਨੇ, ਚੱਲ ਹੋਈ। ਦੱਸਿਓ ਨਹੀਂ ਹੈਗੀ ਤੈਨੂੰ ਡੰਡਾ ਮੈਂ ਬਚ ਗਈ ਸੀ। ਮੈਂ ਕਿਹਾ ਵੀ ਕਾਹਦੇ ਪਈ ਆ। ਇਹ ਤਾਂ ਜਮੇ ਖਾ ਲਈ ਤੁਸੀਂ, ਜਮੇ ਜਮੇ ਨਹੀਂ ਨਿਕਲਦਾ ਬਾਹਰ। ਮੈਨੂੰ ਕਿਆ ਪਤਾ? ਮੈਂ ਤਾਂ ਕਿਹਾ ਮਾਸੀ ਉੱਚੀ ਗੱਲ ਪਈ ਆ, ਮਾਂ ਦੀ ਪਈ ਆ। ਕਈ ਵਾਰ ਚੱਕਰ ਚੁੱਕਰ ਆ ਜਾਂਦਾ, ਚੱਕਰ ਚੁੱਕਰ ਆ ਜਾਂਦਾ।
ਆਏ ਕਿੱਥੇ ਦੀ ਤੂੰ?
ਉਹ ਇੱਥੇ ਪਈ ਆ, ਜੋ ਪਿਆ, ਮੁੱਦੀ ਪਈ ਸੀ ਉੱਥੇ। ਉਹ ਮੁੱਦੀ ਪਈ ਸੀ। ਉਹਨੂੰ ਬੜਾ ਫੂਕਾ, ਉਹਨੂੰ ਬੜਾ ਫੂਕਾ।
ਪਰਸ ਦੀ ਲੋੜ ਨਹੀਂ, ਉਹਦਾ ਹੋ ਜੂ।
ਉਹ ਮੱਥੇ ਤੇ ਲਾ ਕੱਪੜਾ। ਤੂੰ ਆਪ ਲਾ ਲਓ ਕੱਪੜਾ ਲੈ। ਉਹ ਮੁੱਦੀ ਪਈ ਤਾਂ ਹੱਥ ਪਾਉਂਦੀ ਸੁਣੀਆਂ ਸੀ।